ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਭਾਰਤ ਸਰਕਾਰ ਨੇ ਫੈਸਲਾ ਕੀਤਾ ਕਿ ਜਿੰਨੇ ਵੀ ਭਾਰਤ ਦੇ ਵਿੱਚ ਪਾਕਿਸਤਾਨੀ ਨਾਗਰਿਕ ਰਹਿ ਰਹੇ ਨੇ, ਉਹਨਾਂ ਨੂੰ ਹੁਣ ਪਾਕਿਸਤਾਨ ਜਾਣਾ ਹੋਵੇਗਾ ਤੇ ਅੱਜ ਪਾਕਿਸਤਾਨ ਜਾਣ ਦਾ ਅਖੀਰਲਾ ਦਿਨ ਹੈ। ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਮਾਂ ਦੇ ਕੋਲ ਤਾਂ ਭਾਰਤ ਦੀ ਨਾਗਰਿਕਤਾ ਹੈ, ਪਰ ਉਸ ਦੇ ਤਿੰਨ ਬੱਚਿਆਂ ਦੇ ਕੋਲ ਪਾਕਿਸਤਾਨ ਦੀ ਨਾਗਰਿਕਤਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਕਿ ਆਖਰ ਬੱਚੇ ਪਾਕਿਸਤਾਨ ਜਾਣ ਜਾਂ ਫਿਰ ਕਿਸ ਜਗ੍ਹਾ ਤੇ ਰਹਿਣ। ਪਾਕਿਸਤਾਨ ਦੇ ਵਿੱਚ ਬੈਠਾ ਇਹਨਾਂ ਬੱਚਿਆਂ ਦਾ ਪਿਓ ਵੀ ਜਿਹੜਾ ਹੁਣ ਆਪਣੀ ਪਤਨੀ ਦਾ ਫੋਨ ਨਹੀਂ ਚੁੱਕ ਰਿਹਾ। ਪਤੀ ਦੇ ਨਾਲ ਝਗੜਾ ਹੋਣ ਤੋਂ ਬਾਅਦ ਹੀ ਆਪਣੇ ਤਿੰਨਾਂ ਬੱਚਿਆਂ ਨੂੰ ਲੈ ਕੇ ਪੀੜਤ ਔਰਤ ਜਿਹੜੀ ਹੈ, ਉਹ ਕੁਝ ਸਮਾਂ ਪਹਿਲਾਂ ਹੀ ਭਾਰਤ ਦੇ ਵਿੱਚ ਆਈ ਸੀ। ਪੀੜਤ ਔਰਤ ਆਪਣੇ ਬੱਚਿਆਂ ਨੂੰ ਲੈ ਕੇ ਹੁਣ ਫੌਜ ਦੇ ਅਧਿਕਾਰੀਆਂ ਦੇ ਹਾੜੇ ਕੱਢ ਰਹੀ ਹੈ ਕਿ ਉਹਨਾਂ ਨੂੰ ਪਾਕਿਸਤਾਨ ਨਾ ਭੇਜਿਆ ਜਾਵੇ, ਜਾਂ ਫਿਰ ਜੇਕਰ ਬੱਚਿਆਂ ਨੂੰ ਭੇਜਦੇ ਨੇ ਤਾਂ ਉਹਨਾਂ ਦੀ ਮਾਂ ਨੂੰ ਵੀ ਜਿਹੜਾ ਪਾਕਿਸਤਾਨ ਭੇਜਿਆ ਜਾਵੇ। ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਲਗਾਤਾਰ ਹੀ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਪਾਕਿਸਤਾਨੀ ਨਾਗਰਿਕਾਂ ਦੇ ਨਾਲ ਸਖਤੀ ਵਿਖਾਈ ਦੇ ਰਹੀ ਹੈ। ਭਾਰਤ ਦੇ ਵਿੱਚ ਰਹਿ ਰਹੇ ਪਾਕਿਸਤਾਨੀ ਨਾਗਰਿਕਾਂ ਨੂੰ ਪਾਕਿਸਤਾਨ ਜਾਣ ਦਾ ਅੱਜ ਅਖੀਰਲਾ ਦਿਨ ਜਿਹੜਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਪਾਕਿਸਤਾਨੀ ਨਾਗਰਿਕ ਜਿਹੜੇ ਨੇ ਉਹ ਪਾਕਿਸਤਾਨ ਜਾ ਵੀ ਰਹੇ ਨੇ। ਲੇਕਿਨ ਇਸ ਦੌਰਾਨ ਇੱਕ ਵੱਖਰਾ ਹੀ ਮਾਮਲਾ ਜਿਹੜਾ ਅਟਾਰੀ ਵਾਹਗਾ ਸਰਹੱਦ ਦੇ ਉੱਤੇ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਇੱਕ ਭਾਰਤ ਦੀ ਰਹਿਣ ਵਾਲੀ ਲੜਕੀ ਦਾ ਕੁਝ ਸਾਲ ਪਹਿਲਾਂ ਹੀ ਇੱਕ ਪਾਕਿਸਤਾਨ ਦੇ ਨੌਜਵਾਨ ਦੇ ਨਾਲ ਵਿਆਹ ਹੋਇਆ ਸੀ। ਉਸ ਦੇ ਕੋਲ ਭਾਰਤ ਦੀ ਹੀ ਨਾਗਰਿਕਤਾ ਸੀ ਇਸ ਔਰਤ ਦੇ ਕੋਲ, ਅਤੇ ਜਿਸ ਤੋਂ ਬਾਅਦ ਉਸ ਔਰਤ ਦੇ ਤਿੰਨ ਬੱਚੇ ਵੀ ਹੋਏ ਅਤੇ ਬਾਅਦ ਵਿੱਚ ਉਸ ਦਾ ਆਪਣੇ ਪਾਕਿਸਤਾਨ ਦੇ ਵਿੱਚ ਰਹਿੰਦੇ ਪਤੀ ਦੇ ਨਾਲ ਝਗੜਾ ਹੋ ਗਿਆ ਤੇ ਫਿਰ ਉਹ ਆਪਣੇ ਪਾਕਿਸਤਾਨੀ ਤਿੰਨ ਬੱਚਿਆਂ ਨੂੰ ਲੈ ਕੇ ਭਾਰਤ ਦੇ ਵਿੱਚ ਆ ਗਈ। ਅਤੇ ਹੁਣ ਕੇਂਦਰ ਸਰਕਾਰ ਦੇ ਵੱਲੋਂ ਜੋ ਫੈਸਲੇ ਲਿੱਤੇ ਗਏ ਨੇ, ਉਸ ਤੋਂ ਬਾਅਦ ਉਸ ਔਰਤ ਨੂੰ ਜਿਹੜਾ ਆਪਣੇ ਬੱਚਿਆਂ ਨੂੰ ਪਾਕਿਸਤਾਨ ਭੇਜਣਾ ਪਵੇਗਾ, ਕਿਉਂਕਿ ਉਹਨਾਂ ਦੀ ਨਾਗਰਿਕਤਾ ਪਾਕਿਸਤਾਨ ਦੀ ਹੈ। ਲੇਕਿਨ ਔਰਤ ਦੀ ਆਪਣੇ ਪਤੀ ਦੇ ਨਾਲ ਜਿਹੜੀ ਹੈ ਉਹ ਲੜਾਈ ਚੱਲ ਰਹੀ ਹੈ, ਝਗੜਾ ਚੱਲ ਰਿਹਾ, ਜਿਸ ਕਰਕੇ ਉਸ ਦਾ ਪਤੀ ਜਿਹੜਾ ਆਪਣੀ ਪਤਨੀ ਦਾ ਫੋਨ ਨਹੀਂ ਚੁੱਕ ਰਿਹਾ ਤੇ ਔਰਤ ਦਾ ਕਹਿਣਾ ਹੈ ਕਿ ਜੇਕਰ ਉਸ ਦੇ ਬੱਚੇ ਪਾਕਿਸਤਾਨ ਭੇਜ ਦਿੱਤੇ ਜਾਂਦੇ ਨੇ ਤਾਂ ਉਹ ਰਹਿਣਗੇ ਕਿੱਥੇ, ਕਿਉਂਕਿ ਉਸ ਦਾ ਪਤੀ ਵੀ ਫੋਨ ਨਹੀਂ ਚੁੱਕ ਰਿਹਾ ਤੇ ਔਰਤ ਦੇ ਕੋਲ ਜਿਹੜੀ ਨਾਗਰਿਕਤਾ ਉਹ ਭਾਰਤ ਦੀ ਹੈ। ਤਾਂ ਇਸ ਮੌਕੇ ਦੇ ਉੱਤੇ ਪੀੜਤ ਔਰਤ ਦੇ ਵੱਲੋਂ ਹੁਣ ਬੀਐਸਐਫ ਦੇ ਅਧਿਕਾਰੀਆਂ ਦੇ ਅੱਗੇ ਰੋ ਰੋ ਕੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਸ ਦੇ ਬੱਚਿਆਂ ਨੂੰ ਪਾਕਿਸਤਾਨ ਨਾ ਭੇਜਿਆ ਜਾਵੇ, ਲੇਕਿਨ ਬੱਚਿਆਂ ਦੇ ਕੋਲ ਪਾਕਿਸਤਾਨ ਦੀ ਨਾਗਰਿਕਤਾ ਹੈ, ਜਿਸ ਕਰਕੇ ਉਹਨਾਂ ਨੂੰ ਪਾਕਿਸਤਾਨ ਜਾਣਾ ਪਵੇਗਾ। ਤਾਂ ਪੀੜਤ ਔਰਤ ਨੇ ਕਿਹਾ ਕਿ ਸਾਨੂੰ ਇਹ ਸਮਝ ਨਹੀਂ ਆ ਰਿਹਾ ਕਿ ਸਾਡਾ ਕਸੂਰ ਕੀ ਹੈ, ਉਸ ਦੇ ਬੱਚੇ ਹੁਣ ਕਿੱਥੇ ਰਹਿਣ, ਪਾਕਿਸਤਾਨ ਦੇ ਵਿੱਚ ਕਿਸ ਦੇ ਕੋਲ ਰਹਿਣਗੇ ਜੇਕਰ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਉਸ ਦਾ ਪਤੀ ਜਿਹੜਾ ਉਸ ਦਾ ਫੋਨ ਨਹੀਂ ਚੁੱਕ ਰਿਹਾ ਅਤੇ ਉਸ ਪੀੜਤ ਔਰਤ ਦੇ ਕੋਲ ਖੁਦ ਹੁਣ ਭਾਰਤ ਦੀ ਨਾਗਰਿਕਤਾ ਹੈ, ਜਿਸ ਕਰਕੇ ਉਹ ਪਾਕਿਸਤਾਨ ਨਹੀਂ ਜਾ ਸਕਦੀ। ਬੀਐਸਐਫ ਦੇ ਵੱਲੋਂ ਉਸ ਔਰਤ ਨੂੰ ਪਾਕਿਸਤਾਨ ਜਿਹੜਾ ਉਹ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਬੱਚਿਆਂ ਨੂੰ ਪਾਕਿਸਤਾਨ ਭੇਜਿਆ ਜਾ ਰਿਹਾ।
आप अपना नाम बताइए, कहाँ से आए हो?
मैं इंडिया रमशा हूँ, मैसूर से हूँ, शादी उधर हुई है ना।
तो मैं विजिट आठ साल के बाद आई थी यहाँ इंडिया। तो मेरे तीन बच्चे हैं, अभी जो हादसे हुए, कह रहे निकलो निकलो, वहां पर इनको तीनों को रिसीव करने वाला नहीं है। मैं इनको किसके हवाले करूं बॉर्डर पे? वहां कौन इनको लेगा? हस्बैंड ये तीन बच्चे।
कौन कौन जा रहा है अभी, किसको भेज? कितनी उम्र है बच्चों की?
ये टू एंड हाफ, ये ये एट एट इयर्स की है, ये फोर इयर्स का। उधर इनको लेने वाला हस्बैंड फोन नहीं उठ- अभी तो अब ये नहीं छोड़ेंगे ना, ये तो भेज कर रहेंगे।
क्या बोल रहे हैं, बच्चे जा सकते हैं?
मैं किसको भेजूं इन्हें? हस्बैंड फोन नहीं उठा रहे।
इंडियन पासपोर्ट है किसी के पास?
मेरा और मेरा पासपोर्ट भी नहीं है ना, रिन्यूअल को मैंने दिया है, उसके लिए भी, स्टे ऑर्डर के लिए भी तो वो नहीं कर रहे।
तो आपके वहाँ पे है?
जी।
तो अभी आपने और अपने बच्चों के साथ लेके जाना जाना दे रहे हैं?
नहीं, मेरा पासपोर्ट नहीं, मैं कैसे जाऊं?
आप आए कब थे?
हस्बैंड फोन नहीं उठा रहा है।
आए कब थे आप?
जनवरी में।
कितना वीजा आपके पास था?
फोर्टी फाइव डेज का था, तो मैं एक्सटेंड करवा करवा के इनको रखा रही थी।
तो यहाँ पे क्या कर रहे थे यहाँ पर?
हाँ, तो वो भी नहीं छोड़ रहे हैं।
शादी यहाँ हुई आपसे?
वहाँ।
वहाँ हुई।
ये तीन उधर बॉर्न हुए हैं बस।